ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜੈ ਮਾਤਾ ਦੀ। ਤੇ ਸਾਨੂੰ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਮਾਤਾ ਦੇ ਜਿਹੜੇ ਦਿਨ ਨੇ ਉਹ ਸ਼ੁਰੂ ਹੋ ਚੁੱਕੇ ਨੇ। ਹਰ ਜਗ੍ਹਾ ਜਿੱਥੇ ਹੈਗਾ ਮਾਤਾ ਦੇ ਧਾਰਮਿਕ ਸਥਾਨ ਨੇ, ਮੰਦਿਰ ਬਣਾਏ ਗਏ ਨੇ, ਉਹਨਾਂ ਜਗ੍ਹਾ ਦੇ ਉੱਤੇ ਭੰਡਾਰੇ ਲੱਗਣੇ ਸ਼ੁਰੂ ਹੋ ਚੁੱਕੇ ਨੇ। ਸੋ ਆਪਣੇ ਵੀ ਅੱਜ ਪਿੰਡ ਮਲੂਕੇ ਦੇ ਵਿੱਚ ਜਿਹੜਾ ਹੈਗਾ ਕਿ ਮਾਤਾ ਦਾ ਭੰਡਾਰਾ ਕਰਵਾਇਆ ਗਿਆ ਹੈ। ਵੈਸੇ ਤਾਂ ਹਰ ਸਾਲ ਇੱਥੇ ਮਾਤਾ ਦਾ ਭੰਡਾਰਾ ਕਰਵਾਇਆ ਜਾਂਦਾ ਹੈ। ਭਗਤਾਂ ਦੀ ਏਕਤਾ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਇਸ ਪਿੰਡ ਦੇ ਵਿੱਚ ਮਾਤਾ ਸ਼ੀਤਲਾ ਦੇ ਦਰਬਾਰ ਤੇ ਆਏ ਸਾਲ ਭੰਡਾਰਾ ਕਰਵਾਇਆ ਜਾਂਦਾ ਹੈ। ਲੋਕਾਂ ਦੀ ਏਕਤਾ ਨਾਲ, ਸ਼ਰਧਾਲੂਆਂ ਦੀ ਏਕਤਾ ਨਾਲ, ਜਿਹੜੇ ਸਾਡੇ ਬਾਹਰ ਗਏ NRI ਵੀਰ ਨੇ, ਉਹ ਵੀ ਸਹਿਯੋਗ ਕਰਦੇ ਨੇ। ਹੋਰ ਵੀ ਸਾਡੇ ਪਿੰਡ ਦੇ ਮੋਹਤਬਰ ਬੰਦੇ, ਆਗੂ ਬੰਦੇ ਇਸ ਭੰਡਾਰੇ ਦੇ ਵਿੱਚ ਸਹਿਯੋਗ ਕਰਦੇ ਨੇ। ਸਾਰਿਆਂ ਦੀ ਏਕਤਾ ਨਾਲ ਸਾਡੇ ਪਿੰਡ ਦੀਆਂ ਮਾਵਾਂ, ਭੈਣਾਂ, ਬੀਬੀਆਂ ਇੱਥੇ ਸੇਵਾ ਕਰਦੀਆਂ ਨੇ। ਸਾਡੇ ਛੋਟੇ ਛੋਟੇ ਬੱਚੇ ਜਿਹੜੇ ਇੱਥੇ ਮੰਦਿਰ ਦੇ ਵਿੱਚ ਸੇਵਾ ਕਰਦੇ ਨੇ, ਸਾਡੇ ਪਿੰਡ ਦੇ ਪ੍ਰਧਾਨ ਸਾਹਿਬਾਨ, ਪਿੰਡ ਦੇ ਸਾਡੇ ਮੋਹਤਬਰ ਬੰਦੇ ਤੇ ਸਾਡਾ ਭਾਈਚਾਰਾ ਤੇ ਸਾਰੇ ਰਲ ਮਿਲ ਕੇ ਜਿਹੜਾ ਮਾਤਾ ਦਾ ਇੱਥੇ ਭੰਡਾਰਾ ਕਰਦੇ ਨੇ। ਆਏ ਸਾਲ ਮਾਤਾ ਸ਼ੀਤਲਾ ਦੇ ਮੰਦਿਰ ਤੇ ਇੱਥੇ ਭੰਡਾਰਾ ਕਰਵਾਇਆ ਜਾਂਦਾ ਹੈ। ਬੜੀ ਹੀ ਸ਼ਰਧਾ ਨਾਲ ਇੱਥੇ ਭੰਡਾਰਾ ਕਰਵਾਇਆ ਜਾਂਦਾ ਹੈ। ਸਾਰੇ ਹੀ ਭਗਤ ਇੱਥੇ ਆਉਂਦੇ ਨੇ, ਦਰਸ਼ਨ ਕਰਦੇ ਨੇ। ਸੋ ਮਾਤਾ ਜੀ ਦੇ ਚਰਨਾਂ ਦੇ ਵਿੱਚ ਅਰਜ਼ ਬੇਨਤੀ ਕਰਦੇ ਨੇ, ਸੁੱਖਾਂ ਪੂਰੀਆਂ ਹੁੰਦੀਆਂ ਨੇ। ਤੇ ਇੱਥੇ ਲੰਗਰ ਪਾਣੀ ਸਾਰੇ ਜਿਹੜੇ ਹੈਗੇ ਆ ਵੀਰ ਭੈਣ ਭਰਾ ਛਕ ਕੇ ਜਾਂਦੇ ਨੇ। ਸੋ ਆਪ ਜੀ ਨੂੰ ਪਤਾ ਹੀ ਆ ਕਿ ਇਹਨਾਂ ਦਿਨਾਂ ਦੇ ਵਿੱਚ, ਸਾਉਣ ਦੇ ਮਹੀਨੇ ਦੇ ਵਿੱਚ ਹਰ ਜਗ੍ਹਾ ਜਿੱਥੇ ਹੈਗਾ ਕਿ ਮਾਤਾ ਦੇ ਸ਼ਰਧਾਲੂ ਬੈਠੇ ਨੇ, ਮਾਤਾ ਦੇ ਭਗਤ ਬੈਠੇ ਨੇ। ਕਈ ਰੋਡਾਂ ਦੇ ਉੱਪਰ ਜਦੋਂ ਅਸੀਂ ਸਫ਼ਰ ਕਰਨ ਲਈ ਨਿਕਲਦੇ ਹਾਂ, ਸੜਕਾਂ ਤੇ ਜਾਂਦੇ ਹਾਂ, ਸੋ ਮਾਤਾ ਦੀ ਜਿਹੜੇ ਭਗਤ ਨੇ ਹਰ ਜਗ੍ਹਾ ਕਿਤੇ ਨਾ ਕਿਤੇ ਮਾਤਾ ਦੇ ਲੰਗਰ ਲਾਏ ਜਾਂਦੇ ਨੇ। ਸੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਸਹਿਯੋਗ ਕਰਿਆ ਕਰੋ, ਖੜ੍ਹ ਕੇ ਜਾਇਆ ਕਰੋ, ਲੰਗਰ ਪਾਣੀ ਛਕ ਕੇ ਜਾਇਆ ਕਰੋ ਮਾਤਾ ਦੇ ਦਰਬਾਰ ਤੇ। ਤੇ ਜਿਹੜੇ ਭਰਾ ਰਲ ਮਿਲ ਕੇ ਸਾਡੇ ਕੰਮਕਾਰ ਵਾਲੇ ਵੀਰ ਆਪਦੀ ਮਿਹਨਤ ਨਾਲ ਮਾਤਾ ਦੇ ਭੰਡਾਰੇ ਲਗਾਉਂਦੇ ਨੇ, ਮਹਾਮਾਈ ਉਹਨਾਂ ਦੇ ਕੰਮਕਾਰ ਦੇ ਵਿੱਚ ਬਰਕਤ ਕਰੇ। ਮਾਤਾ ਜੀ ਦੇ ਦਰਸ਼ਨ ਕੀਤੇ ਜਾਂਦੇ ਨੇ। ਜੈ ਮਾਤਾ ਦੀ।